ਗਿਆਨੀ ਹਰਪ੍ਰੀਤ ਨੂੰ ਹਟਾਉਣ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਸੁਲਤਾਨ ਸਿੰਘ ਨੂੰ 26 ਦਿਨ ਦੇ ਵਿੱਚ ਵਿੱਚ ਤਿੰਨੇ ਜਥੇਦਾਰ ਸਾਹਿਬ ਨੂੰ ਘਰੇ ਬਿਠਾਤਾ। ਤੇ ਅਖੀਰ ਨੂੰ ਹੁਣ ਜਿਹੜਾ ਕੁਝ ਹੋ ਰਿਹਾ ਹੈ ਉਹ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿਵੇਂ ਜਥੇਦਾਰ ਸਾਹਿਬ ਕਿੱਥੋਂ ਆ ਕੇ ਲੱਗੇ, ਕਿੱਥੇ ਹੋਏ, ਉਹਨਾਂ ਦੀ ਕਿਰਦਾਰ ਕੁਸ਼ੀ ਕਿੰਨੀ ਕੀਤੀ ਕਿ ਜੇ ਸਿਕਿਉਰਿਟੀ ਲਈ, ਸਿਕਿਉਰਿਟੀ ਕਿਹਨੇ ਲਈ ਸੀ? ਸਿਕਿਉਰਿਟੀ ਤਾਂ ਇਹਨਾਂ ਨੇ ਆਪ ਲਈ ਸੀਗੀ। ਇਹਨਾਂ ਕੋਲ ਵੀ ਸਿਕਿਉਰਿਟੀ ਹੈਗੀ ਵੱਡੇ ਬਾਦਲ ਸਾਹਿਬ ਕੋਈ, ਕਿ ਉਹ ਵੀ ਸੈਂਟਰ ਦੇ ਫਿਰ ਉਹ ਨੁਮਾਇੰਦੇ ਸੀ। ਜਾਂ ਜੇ ਇਕੱਲੇ ਸਿਕਿਉਰਿਟੀ ਦੀ ਗੱਲ ਹੋਵੇ ਫਿਰ ਤਾਂ ਇਹਨਾਂ ਨੇ ਆਪ ਸਿਕਿਉਰਿਟੀ ਲਾਈ ਹੈ ਤੇ ਆਪ ਉਹ ਕੀਤੀ ਹੈ। ਪਰ ਕਹਿਣ ਦੇ ਗੱਲ ਕੀ ਹੈ ਕਿ ਸਾਡੇ ਤੇ ਹੁਕਮਨਾਮਾ ਜਾਰੀ ਕਿਉਂ ਹੋ ਗਿਆ, ਸਾਤੋਂ ਰਿਜ਼ਾਈਨ ਕਿਉਂ ਲੈ ਲਿਆ, ਕਿਉਂ ਮੰਗ ਲਿਆ? ਇਹ ਜਿਹੜਾ ਉਹਨਾਂ ਨੇ ਫੈਸਲੇ ਕੀਤੇ ਨੇ ਇਹ ਉਹਨਾਂ ਨੇ ਲੋਕਾਂ ਦੇ ਮੁਤਾਬਕ ਕੀਤੇ ਨੇ। ਲੋਕ ਉਹਨਾਂ ਕੋਲ ਜਾਂਦੇ ਰਹੇ ਨੇ, ਲੋਕ ਕਹਿੰਦੇ ਰਹੇ ਨੇ ਕਿ ਜੀ ਇਹ ਤੋਂ ਬਿਨਾਂ ਗੱਲ ਬਣਨੀ ਨਹੀਂ। ਸੋ ਜੇ ਕਿਤੇ ਇਹ ਫੈਸਲਾ ਮੰਨਿਆ ਹੁੰਦਾ ਸ਼ਾਇਦ ਪੰਥ ਮਾਫ ਵੀ ਕਰ ਦਿੰਦਾ। ਇਹਨਾਂ ਨੇ ਤਾਂ ਮਤਲਬ ਪੂਰੀ ਬਦਲੇ ਦੀ ਭਾਵਨਾ, ਜਿਵੇਂ ਕਹਿੰਦੇ ਕਿ ਦੁਸ਼ਮਣੀ ਕੱਢਣੀ ਹੁੰਦੀ ਹੈ, ਉਸ ਤਰ੍ਹਾਂ ਕੀਤਾ। ਫਿਰ ਇਹਨਾਂ ਜਥੇਦਾਰ ਸਾਹਿਬ ਨੂੰ ਲਾਉਣ ਦੇ ਲਈ 47 ਮੈਂਬਰਾਂ ਨੇ ਸਾਈਨ ਕਰਕੇ ਦਿੱਤੇ ਕਿ ਮਤਾ ਲੈ ਕੇ ਆਓ ਕਿ ਵੀ ਅਸੀਂ ਇਹ ਸਿੰਘ ਸਭਾ ਨੂੰ ਦੁਬਾਰੇ ਲਾਉਣਾ। ਉਹ ਤੋਂ ਹੀ ਮੁੱਕਰ ਗਏ, ਮਤਾ ਹੀ ਨਹੀਂ ਲਿਆਂਦਾ, ਇਜਲਾਸ ਦੇ ਵਿੱਚ ਲਿਆਂਦੇ ਨਹੀਂ। ਹਾਲਾਂਕਿ ਉਹਨਾਂ ਨੇ ਤਾਂ ਇਹਨਾਂ ਦੀ ਰਿਸਪੈਕਟ ਕੀਤੀ ਕਿ ਬਜਟ ਪਾਸ ਕਰ ਲਓ, ਬਾਅਦ 'ਚ ਕਰ ਲਿਓ। ਜੇ ਉਹ ਅੜ ਜਾਂਦੇ ਕਿ ਅਸੀਂ ਬਜਟ ਪਾਸ ਉਦੋਂ ਹੋਣ ਦੇਵਾਂਗੇ ਜਦੋਂ ਤੁਸੀਂ ਆਹ ਮਤਾ ਲੈ ਕੇ ਆਓਗੇ, ਪਰ ਉਹ ਵਿਸ਼ਵਾਸ ਕਰ ਗਏ। ਵਿਸ਼ਵਾਸ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉਹ ਤੋਂ ਮੁੱਕਰ ਗਏ ਨੇ। ਸੋ ਇਹ ਇਹਨਾਂ ਦੀ ਗੱਲ ਹੈ, ਇਹਨਾਂ ਨੂੰ ਸਿਰਫ ਆਪਣੀ ਪ੍ਰਧਾਨਗੀ ਤੋਂ ਬਿਨਾਂ ਹੋਰ ਕੋਈ ਗੱਲ ਦਿਖਦੀ ਨਹੀਂ ਹੈ ਕਿ ਵੀ ਸਾਡੀ ਤਾਂ ਪ੍ਰਧਾਨਗੀ ਕਾਇਮ ਹੋਣੀ ਚਾਹੀਦੀ ਹੈ। ਅਸੀਂ ਪਹਿਲਾਂ ਵੀ ਗੱਲਾਂ ਕਰਦੇ ਰਹੇ ਹਾਂ, ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਲੋਕ ਨਹੀਂ ਚਾਹੁੰਦੇ ਹਨ ਆਪਾਂ ਨੂੰ, ਲੋਕ ਚਾਹੁੰਦੇ ਨੇ ਕਿ ਵੀ ਆਪਾਂ ਹਟ ਕੇ ਘਰੇ ਬੈਠ ਜਾਈਏ। ਝੁੰਦਾ ਕਮੇਟੀ ਬਣਾਈ, ਉਹਨੇ ਵੀ ਇਹ ਰਿਪੋਰਟ ਸੀ, ਉਹ ਵੀ ਅੱਜ ਤੱਕ ਲਾਗੂ ਨਹੀਂ ਕੀਤੀ। ਲਾਗੂ ਕੀ ਲੋਕਾਂ 'ਚ ਤੁਹਾਡੇ ਕੋਲ ਵੀ ਨਹੀਂ ਆਈ ਉਹ। ਸੋ ਇਹ ਬੜੀ ਵੱਡੀ ਗੱਲ ਹੈ। ਫਿਰ ਇੱਥੇ ਬਸ ਨਹੀਂ, ਜਦੋਂ ਹੁਣ ਸੁਖਬੀਰ ਪ੍ਰਧਾਨ ਬਣ ਗਿਆ ਉਦੋਂ ਤੁਸੀਂ ਦੇਖ ਹੀ ਰਹੇ ਹੋ ਕੀ ਕਹਿਣਾ ਸ਼ੁਰੂ ਕਰਤਾ। ਜੇ ਹਟਾਈ ਦਿੱਤੇ ਸੀ ਉਹ ਤਾਂ ਘਰ ਬੈਠੇ ਸੀ, ਹੁਣ ਕੋਈ ਕਰ ਨਹੀਂ ਸੀ ਰਹੇ। ਉਹਨਾਂ 'ਤੇ ਵੀ ਮਤਲਬ ਇਹੋ ਜਿਹੇ ਕਿ ਵੀ ਜਿਹੜੇ ਸਾਡੇ ਤਖਤ ਨੇ ਉਹ ਵੀ ਦਿੱਲੀ ਚਲਾ ਰਹੀ ਹੈ, ਦਿੱਲੀ ਵਾਲਿਆਂ ਦੇ ਕੰਟਰੋਲ 'ਚ ਨੇ ਉਹ। ਇਹ ਮੈਂ ਕਹਿੰਦਾ ਵੀ ਕਿੱਡੀ ਪਾਪ ਵਾਲੀ ਗੱਲ ਹੈ ਕਿ ਤੁਹਾਡੀ ਤਾਂ ਜ਼ਿੰਮੇਵਾਰੀ ਹੁੰਦੀ ਬਣਦੀ ਸੀ ਕਿ ਤਖਤਾਂ ਦੇ ਨਾਲ ਖੜ੍ਹਨਾ, ਸਿੰਘ ਸਾਹਿਬਾਨ ਦੇ ਨਾਲ ਖੜ੍ਹਨਾ, ਤੁਸੀਂ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰਤੀ ਉਹਨਾਂ ਦੀ। ਸੋ ਜਿੰਨਾ ਇਹਨਾਂ ਨੂੰ ਨਿੰਦੀਏ, ਜਿੰਨਾ ਇਹਨਾਂ ਦਾ ਉਹ ਕਰੀਏ, ਉਨਾ ਥੋੜ੍ਹਾ।
ਇਹਨਾਂ ਨੇ ਜਦੋਂ ਸਿੰਘ ਸਾਹਿਬਾਨ ਨੂੰ ਆਪਣੇ ਘਰ ਬੁਲਾਇਆ, ਸੌਦੇ ਸਾਧ ਨੂੰ ਮਾਫੀ ਦਿੱਤੀ, ਉਹ ਸਾਰੀਆਂ ਗੱਲਾਂ ਤੁਸੀਂ ਦੇਖੀਆਂ ਨੇ, ਪ੍ਰੈਸ ਦੇ ਵਿੱਚ ਆਈਆਂ ਨੇ। ਸਿੰਘ ਸਾਹਿਬਾਨ ਨੇ ਦੱਸਿਆ ਵੀ ਸਾਨੂੰ ਕਿੱਥੇ ਬੁਲਾਇਆ। ਅਸੀਂ ਤਾਂ ਕਿਹਾ ਸੀ ਕਿ ਵੀ ਬਾਦਲ ਸਾਹਿਬ, ਤੁਸੀਂ ਸਾਨੂੰ ਤਲਬ ਕੀਤਾ ਹੋਇਆ ਇੱਥੇ, ਜੇ ਤੁਸੀਂ ਕੋਈ ਕੰਮ ਹੋਵੇ ਵੀ ਤੁਸੀਂ ਸਾਡੇ ਕੋਲ ਆ ਜਾਓ, ਕਿਉਂਕਿ ਸਿੱਖ ਪੰਥ ਦੇ ਵਿੱਚ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਸੀਂ ਸੁਪਰੀਮ ਮੰਨਦੇ ਹਾਂ, ਉਹਨਾਂ ਨੂੰ ਕੋਈ ਬੰਦਾ ਬੁਲਾ ਨਹੀਂ ਸਕਦਾ, ਬੁਲਾ ਕੇ ਨਹੀਂ ਕੋਈ ਡਾਇਰੈਕਸ਼ਨ ਦੇ ਸਕਦਾ। ਪਰ ਇਹਨਾਂ ਨੇ ਉਹ ਡਾਇਰੈਕਸ਼ਨ ਦੇਣੀ ਸ਼ੁਰੂ ਕਰਤੀ ਕਿ ਵੀ ਨਹੀਂ, ਮਾਫੀ ਦੇਣੀ ਹੈ। ਫਿਰ ਉਹ ਚਿੱਠੀ ਜਿਹੜੀ ਸੀਗੀ ਉਹ ਹਿੰਦੀ ਸੀ, ਉਹਦੀ ਟਰਾਂਸਲੇਟ ਕਰਤੀ। ਤੁਹਾਨੂੰ ਇਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਉਹਨੇ ਕਿਹਾ ਕਿ ਮੈਂ ਮਾਫੀ ਮੰਗੀ ਨਹੀਂ। ਸੋ ਸਾਰਾ ਕੁਛ ਇਹਨਾਂ ਨੇ ਕਿਹੜੇ ਲਾਲਚ ਵਸ ਕੀਤਾ ਹੈ, ਕਿਉਂ ਕੀਤਾ ਹੈ, ਇਹ ਤਾਂ ਪਰਮਾਤਮਾ ਨੂੰ ਪਤਾ। ਔਰ ਜਿਹੜੀ ਪਿਕਚਰ ਚਲਾਉਣ ਖਾਤਰ ਜਿੰਨੀ ਸਿਕਿਉਰਿਟੀ ਦਿੱਤੀ ਹੈ, ਉਧਰੋਂ ਧਰਨਾ ਚੱਲਦਾ ਸੀ ਜ਼ਿਮੀਂਦਾਰਾਂ ਦਾ, ਉਹਨਾਂ ਦੇ ਡਾਂਗ ਵਰਸਾਈ, ਇੱਧਰ ਸਿਕਿਉਰਿਟੀ ਦਿੱਤੀ, ਸਿਨੇਮਾ 'ਤੇ ਸਿਕਿਉਰਿਟੀ ਦਿੱਤੀ। ਸੋ ਜੇ ਕੱਲੀ ਕੱਲੀ ਗੱਲ ਫਰੋਲਣ ਲੱਗ ਜਾਈਏ, ਕੀ ਲਾਲਚ ਸੀ, ਕੀ ਸੀ, ਇਹ ਤਾਂ ਪਰਮਾਤਮਾ ਨੂੰ ਹੀ ਪਤਾ। ਪਰ ਇੰਨਾ ਕੁਛ ਮੇਰਾ ਖਿਆਲ ਹੈ ਵੀ ਮੇਰੀ ਵੀ 70-75 ਸਾਲ ਦੀ ਉਮਰ ਹੋ ਗਈ, ਮੈਂ ਆਪਣੀ ਜ਼ਿੰਦਗੀ ਨਹੀਂ ਦੇਖਿਆ, ਅਤੇ ਤੁਸੀਂ ਤਾਂ ਦੇਖਿਆ ਹੀ ਕੀ ਹੋਣਾ, ਤੁਸੀਂ ਤਾਂ ਸਾਰੇ ਮੇਰੇ ਤੋਂ ਛੋਟੇ ਹੋਵੋਗੇ ਸਾਰੇ। ਪਰ ਮਤਲਬ ਇੰਨਾ ਕੁਛ shiromani akali dal ਦੇ ਵਿੱਚ ਕਦੇ ਹੋਇਆ ਨਹੀਂ, ਕਿਸੇ ਹੋਰ ਨੇ ਵੀ ਨਹੀਂ ਕੀਤਾ। ਇੱਕ ਤਾਂ ਆਪਾਂ shiromani akali dal ਦੀ ਗੱਲ ਕਰਦੇ ਹਾਂ, ਪੰਥ ਦੀ ਗੱਲ ਕਰਦੇ ਹਾਂ, ਕਿਸੇ ਹੋਰ ਨੇ ਵੀ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਨਹੀਂ ਖਿਲਾਵਟ ਕੀਤੀ ਜਿਹਨੇ ਇਹਨਾਂ ਨੇ ਕੀਤੀ। ਬਹੁਤ ਬਹੁਤ ਧੰਨਵਾਦ।
ਦੋ ਤਿੰਨ ਵੀਡੀਓ ਹੈਗੀਆਂ 30-30 ਸੈਕਿੰਡ ਦੀਆਂ, ਕਿਰਪਾ ਕਰਕੇ ਇਹ ਦੇਖ ਲਿਓ ਜ਼ਰੂਰ, ਤਾਂ ਕਿ ਹੈਗੀਆਂ ਭਾਵੇਂ, ਪਰ ਜਨਤਾ ਨੂੰ ਰਿਮਾਈਂਡ ਹੀ ਕਰਾ ਦਈਏ।
ਸਰਕਾਰੀ ਬਰਾਦਰੀ ਭਰਤੀ ਆਰੰਭ ਕਰਨ। ਭਰਤੀ ਬੋਗਸ ਨਾ ਹੋਵੇ, ਝੂਠੀ ਨਾ ਹੋਵੇ, ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤੇ ਜਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ। ਪੁਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ, ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ।
ਭੇਜ ਦਿਆਂਗੇ ਕੋਈ ਨਹੀਂ। ਇਹਦੀ ਆਵਾਜ਼ ਵੱਧ ਹੈ। ਅਗਲੀ ਜਿਹੜੀ ਹੈਗੀ ਹੈ, ਤੁਸੀਂ ਇਹ ਦੇਖੋ ਕਿ ਉੱਥੇ ਮੰਨ ਗਏ ਤੇ ਬਾਹਰ ਜਾ ਕੇ ਫਿਰ ਕੀ ਬੋਲਦੇ ਆ।
ਜਿਹੜੇ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ? ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ? ਤਾਈਓ ਦੇਖੋ, ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ। ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ, ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ।
ਆਪ ਹੀ ਤਾਂ ਕਹਿ ਰਹੇ ਆ ਵੀ ਉਹ ਬਣਨੀ ਨਹੀਂ ਤੇ ਆਪ ਹੀ ਮੁੱਕਰੀ ਜਾਂਦੇ ਆ। ਇਦੋਂ ਅਗਲੀ
ਸੁਪਰੀਮ ਅਥਾਰਟੀ ਤਾਂ ਮੰਨਦੇ ਹਾਂ, ਪਰ ਗੱਲ ਉਹਨਾਂ ਦੀ ਕੋਈ ਨਹੀਂ ਮੰਨਦੇ।
ਆ ਵੀ ਸੁਣ ਲਿਓ ਜਿਹੜਾ ਕੱਲ੍ਹ ਵਾਲਾ ਯਾਦ ਕਰਾਉਣਾ ਤੁਹਾਡੇ।
ਆਪਣੇ ਤਖਤ ਸਾਹਿਬ ਦੇ ਜਥੇਦਾਰ ਯਾਨੀ ਹਰਪ੍ਰੀਤ ਸਿੰਘ ਤੇ ਦੂਜੇ ਜਥੇਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ। ਉਹਨਾਂ ਨੇ ਉਹਨਾਂ ਨੂੰ ਜਿਪਸੀਆਂ ਦੇ ਕੇ, ਗਨਮੈਨ ਦੇ ਕੇ, ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ।
ਜਿਹੜਾ ਇਹਨਾਂ ਨੇ ਬਿਆਨ ਦਿੱਤਾ ਨਾ ਵੀ ਸਿੰਘ ਸਾਹਿਬਾਨਾਂ ਨੂੰ ਜਿਪਸੀਆਂ ਦੇ ਕੇ, ਉਹਨਾਂ ਨੂੰ ਹੋਰ ਲਾਲਚ ਦੇ ਕੇ ਵੀ ਕੌਮ ਦੇ ਖਿਲਾਫ ਖੜਾ ਕਰਤਾ, ਮੈਂ ਸਮਝਦਾ ਇਸ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਘੱਟ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਕਾਲੀ ਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿਣਾ ਚਾਹੁੰਦਾ ਵੀ ਇਸ ਗੱਲ ਦੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਜਿਨ੍ਹਾਂ ਨੇ ਸਿੰਘ ਸਾਹਿਬਾਨਾਂ ਨੂੰ ਅੱਜ ਟਾਰਗੇਟ ਜਿਸ ਰੂਪ 'ਚ ਉਹ ਕਰ ਰਹੇ ਨੇ, ਇਹ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ। ਜੇ ਉਹ ਮਾਫੀ ਨਹੀਂ ਮੰਗਦੇ ਤਾਂ ਅਸੀਂ ਗੱਲ ਕਰਾਂਗੇ ਹੋਰ ਜਥੇਬੰਦੀਆਂ ਦੇ ਨਾਲ ਤੇ ਅਗਲਾ ਉਲੀਕਾਂਗੇ। ਜੇ ਇਸੇ ਤਰੀਕੇ ਦੇ ਨਾਲ ਕੋਈ ਵੀ ਉੱਠ ਕੇ ਸਿੰਘ ਸਾਹਿਬਾਨਾਂ ਨੂੰ ਟਾਰਗੇਟ ਕਰਨ ਲੱਗ ਪਿਆ ਤਾਂ ਫਿਰ ਸਾਡੇ ਇਹਨਾਂ ਜਿਹੜੇ ਪਦਵੀਆਂ ਨੇ ਇਹਨਾਂ ਦਾ ਸਤਿਕਾਰ ਘਟਾਉਣ ਵਾਲੀ ਗੱਲ ਹੈ, ਜਿਹਨੂੰ ਅੱਜ ਸਿੱਖ ਸਭ ਤੋਂ ਉੱਚੇ ਮੰਨਦਾ ਹੈ। ਜਦ ਸੁਖਬੀਰ ਸਿੰਘ ਬਾਦਲ ਵਰਗੇ ਬੰਦੇ ਉਹਨਾਂ ਨੂੰ ਜਾ ਕੇ ਇਹੋ ਜਿਹੇ ਉਹਨਾਂ ਪ੍ਰਤੀ ਸ਼ਬਦ ਵਰਤਣ, ਉਹਨਾਂ ਤੇ ਇਲਜ਼ਾਮ ਲਾਉਣ, ਝੂਠੇ ਇਲਜ਼ਾਮ ਲਾਉਣ, ਤੇ ਇਸੀ ਪਵਿੱਤਰ ਧਰਤੀ ਤੇ ਖੜ੍ਹ ਕੇ, ਦਮਦਮਾ ਸਾਹਿਬ ਦੀ ਇੰਨੀ ਪਵਿੱਤਰ ਧਰਤੀ ਹੈ, ਉੱਥੇ ਖੜ੍ਹ ਕੇ ਉਹ ਸ਼ਰੇਆਮ ਝੂਠ ਬੋਲ ਰਹੇ ਨੇ, ਸ਼ਰੇਆਮ ਝੂਠੇ ਇਲਜ਼ਾਮ, ਉਹ ਵੀ ਸਿੰਘ ਸਾਹਿਬਾਨਾਂ ਤੇ। ਚਲੋ ਪੋਲੀਟੀਕਲ ਬੰਦਿਆਂ ਤੇ ਤੁਸੀਂ ਜੋ ਮਰਜ਼ੀ ਕਰੀ ਜਾਓ, ਇੱਕ ਦੂਜੇ ਦਾ ਵਿਰੋਧ ਹੁੰਦਾ ਹੈ, ਤੁਸੀਂ ਸੱਚੇ ਝੂਠੇ ਇਲਜ਼ਾਮ ਵੀ ਸਾਰੇ ਲਾਉਂਦੇ ਆ, ਚਲੋ ਦੂਜਾ ਫਿਰ ਉਹ ਤੇ ਕੋਈ ਐਡੀ ਕੋਈ ਮੰਨਦਾ ਵੀ ਨਹੀਂ। ਪਰ ਜਦ ਤੁਸੀਂ ਸਾਡੇ ਇੱਕ ਸਰਬ ਪ੍ਰਵਾਨਿਤ ਜਿਹੜੇ ਸਾਡੇ ਆਗੂ ਨੇ ਕੌਮ ਦੇ, ਜਦ ਉਹਨਾਂ ਨੂੰ ਅਸੀਂ ਐਂ ਟਾਰਗੇਟ ਕਰਾਂਗੇ, ਇਹ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ। ਸੋ ਸੁਖਬੀਰ ਸਿੰਘ ਬਾਦਲ ਇਹਦੀ ਪਬਲਿਕਲੀ ਮਾਫੀ ਮੰਗਣ, ਨਹੀਂ ਜਿਹੜਾ ਹੈ ਅਸੀਂ ਬਾਕੀਆਂ ਨਾਲ ਗੱਲ ਕਰਕੇ ਇਹਦੇ ਬਾਰੇ ਕੋਈ ਜ਼ਰੂਰ ਸਖਤ ਸਟੈਂਡ ਲਵਾਂਗੇ। ਜੇ ਇਹ ਨਹੀਂ ਵੀ ਉਹ ਜਿਵੇਂ ਮਰਜ਼ੀ ਆਪਦਾ ਜੋ ਮਰਜ਼ੀ ਕਿਤੇ ਖੜ੍ਹ ਕੇ ਕਿਸੇ ਮਰਜ਼ੀ ਪ੍ਰਤੀ ਜੋ ਮਰਜ਼ੀ ਬੋਲੀ ਜਾਣ, ਇਹ ਲੋਕ ਸਹਿਣ ਨਹੀਂ ਕਰਨਗੇ।
ਢੀਂਡਸਾ ਸਾਹਿਬ, ਤੁਸੀਂ ਕਿਹਾ ਬੋਗਸ ਭਰਤੀ ਹੋਈ ਹੈ, ਇਸ ਬਾਰੇ ਉਹਨਾਂ ਨੇ ਕਿਹਾ ਸੀ ਕਿ ਸਾਰਾ ਡਾਟਾ ਜਿਹੜਾ ਉਹ ਚੋਣ ਕਮਿਸ਼ਨ ਕੋਲ ਦਿੱਤਾ ਹੋਇਆ ਹੈ। ਦੂਸਰਾ, ਤੁਸੀਂ ਕਹਿ ਰਹੇ ਹੁਣ ਪ੍ਰਧਾਨ ਬਣ ਚੁੱਕੇ ਨੇ, ਭਰਤੀਆਂ ਨਹੀਂ, ਹੁਣ ਜਿਹੜੀ ਨਵੀਂ ਭਰਤੀ ਹੋ ਰਹੀ ਹੈ, ਕੀ ਹੁਣ ਅਕਾਲੀ ਦਲ ਦਾ ਇੱਕ ਹੋਰ ਨਵਾਂ ਪ੍ਰਧਾਨ ਬਣੇਗਾ?
ਦੇਖੋ, ਫੈਸਲਾ ਕਰੂਗੀ 5 ਮੈਂਬਰੀ ਕਮੇਟੀ, ਉਹਨਾਂ ਕੋਲ ਅਧਿਕਾਰ ਹੈ ਸਾਰਾ ਭਰਤੀ ਕਰਨ ਦਾ ਤੇ ਭਵਿੱਖ ਦਾ ਜੋ ਵੀ ਰਣਨੀਤੀ ਤੈਅ ਕਰਨੀ ਹੈ ਉਹ ਬੈਠ ਕੇ ਸਲਾਹ ਕਰਨਗੇ। ਉਹਨਾਂ ਨੂੰ ਜੋ ਅਕਾਲ ਤਖਤ ਸਾਹਿਬ ਨੇ ਜੋ ਉਹਨਾਂ ਨੂੰ ਆਦੇਸ਼ ਦਿੱਤਾ ਉਹਦੇ ਮੁਤਾਬਕ ਉਹ ਚੱਲ ਰਹੇ ਨੇ। ਹਜੇ ਭਰਤੀ ਚੱਲ ਰਹੀ ਹੈ, ਅੱਗੇ ਜ਼ਰੂਰੀ ਨਹੀਂ ਅਸੀਂ ਜਿਹੜਾ ਹੈ ਅਕਾਲੀ ਦਲ ਉਹਨਾਂ ਤੋਂ ਖੋਹ ਵੀ ਸਕਦੇ, ਕਿਉਂ ਨਹੀਂ ਖੋਹ ਸਕਦੇ? ਜਦ ਉਹਨਾਂ ਨੇ ਸਾਰੀ ਬੋਗਸ ਕੀਤੀ, ਅਸੀਂ ਤਾਂ ਰਿਕਾਰਡ ਵੀ ਪੇਸ਼ ਕਰ ਸਕਦੇ। ਬੋਗਸ ਜਿਹੜੇ ਬੰਦੇ ਹੀ ਨਹੀਂ ਹੈਗੇ ਉਹ ਪਬਲਿਕ ਹੋਵੇ। ਚਲੋ ਇਹਨਾਂ ਨੇ ਉਹਨੂੰ ਦੇਤੀ ਇਲੈਕਸ਼ਨ ਕਮਿਸ਼ਨ ਨੂੰ, ਜੇ ਸਾਨੂੰ ਦੇਊਗੇ ਇਲੈਕਸ਼ਨ ਕਮਿਸ਼ਨ ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਉੱਥੋਂ ਲੈਣ ਦੀ। ਨਹੀਂ ਜਿਹੜਾ ਅਸੀਂ ਤਾਂ ਪ੍ਰੂਵ ਕਰ ਸਕਦੇ ਹਾਂ ਵੀ ਸਾਰੀ ਬੋਗਸ ਹੈ, ਇਹ ਕੋਈ ਕਹਿਣ ਦੀ ਗੱਲ ਨਹੀਂ। ਤੁਸੀਂ ਜੇ ਦੇਖੋਗੇ ਬਹੁਤੇ ਤਾਂ ਬੰਦੇ ਨਹੀਂ ਹੈਗੇ, ਜਿਹੜੇ ਕੋਈ ਹੈਗੇ ਵੀ ਨੇ ਉਹ ਕਹਿਣ, ਉਹਨਾਂ ਚੋਂ 90% ਕਹਿਣਗੇ ਵੀ ਅਸੀਂ ਤਾਂ ਭਰਤੀ 'ਚ ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ, ਸਾਡੀ ਤਾਂ ਸਲੀਪ ਆਪ ਹੀ ਕੱਟਤੀ।
ਨਹੀਂ, ਮਤਲਬ ਸੁਖਬੀਰ ਸਿੰਘ ਬਾਦਲ ਨੂੰ ਹਟਾ ਦੋਗੇ ਤੁਸੀਂ?
ਸੋ ਇਹ
ਨਵੀਂ ਭਰਤੀ ਕਦੋਂ ਹੋਏਗੀ ਫਿਰ?
ਦੇਖੋ, ਬਿਲਕੁਲ ਸਾਡਾ ਨਿਸ਼ਾਨਾ ਤਾਂ ਉਹੀ ਹੈ ਵੀ ਅਸੀਂ ਅਕਾਲੀ ਦਲ ਕੋਈ ਕਿਸੇ ਦਾ ਨਹੀਂ ਹੈ, ਉਹ ਅਕਾਲੀ ਦਲ ਦੀ ਸਿਰਜਣਾ ਅਕਾਲ ਤਖਤ ਸਾਹਿਬ ਤੋਂ ਹੋਈ ਹੈ।
ਤੇ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ, ਤੇ ਇਹਨਾਂ ਨੇ ਤਾਂ ਧੱਕੇ ਨਾਲ ਹੀ ਕਬਜ਼ਾ ਕੀਤਾ ਹੋਇਆ ਅਕਾਲੀ ਦਲ ਤੇ। ਇਹ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਨਹੀਂ ਉਹਨਾਂ ਦੀ ਚੋਣ ਹੋਈ। ਸੋ ਅਸੀਂ ਲੀਗਲ ਪਲੱਸ ਜਿਹੜੇ ਸਾਰੇ ਰਸਤੇ ਅਪਣਾ ਕੇ ਅਸੀਂ ਆਪਦੇ ਵੱਲੋਂ ਪੂਰਾ ਯਤਨ ਕਰਾਂਗੇ। ਬਾਕੀ ਫੈਸਲਾ ਜੋ ਪੰਜ ਮੈਂਬਰੀ ਕਮੇਟੀ ਆ, ਉਹ ਦੇਖੇਗੀ ਵੀ ਕਿਵੇਂ ਅਸੀਂ ਚੱਲਣਾ, ਉਹ ਸਾਡਾ ਅਧਿਕਾਰ ਖੇਤਰ ਨਹੀਂ ਹੈ।
ਤੁਸੀਂ ਅਕਾਲੀ ਦਲ ਸੁਧਾਰ ਲਹਿਰ ਬਣਾਈ ਸੀ, ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਸ਼ਿਕਾਇਤ ਕੀਤੀ, ਉੱਥੋਂ ਮੁੜ ਕੇ ਸਾਰਾ ਕੁਝ ਜੋ ਹੋਇਆ, ਇਹਦਾ ਮਤਲਬ ਆਪਾਂ ਉੱਥੇ ਫਿਰ ਪਿਛਾਂਹ ਨਹੀਂ ਤੁਸੀਂ ਚੱਲ ਗਏ ਜਿੱਥੋਂ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਵੀ ਆਪਣੇ ਆਪਣੇ ਚੁੱਲ੍ਹੇ ਇਕੱਠੇ ਕਰੋ। ਹੁਣ ਉੱਧਰੋਂ ਉਹਨਾਂ ਨੇ ਆਪਣਾ ਪ੍ਰਧਾਨ ਆਪਣਾ ਬਣਾ ਲਿਆ, ਤੁਹਾਡੀ ਆਪਣੀ ਇੱਧਰੋਂ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆ ਉਹ ਬਣਾ ਲੈਂਦੀ ਆ, ਤੇ ਫਿਰ ਸਿਚੁਏਸ਼ਨ ਤੇ ਫਿਰ ਉਹੀ ਪਹਿਲਾਂ ਵਾਲੀ ਆ ਗਈ, ਤੇ ਤੁਹਾਡਾ ਉਹਦੇ ਵਿੱਚ ਹੁਣ ਅੱਗੋਂ।
ਦੇਖੋ, ਇੱਕ ਮੇਰੀ ਬੇਨਤੀ ਸੁਣੋ, ਸਿਚੁਏਸ਼ਨ ਕਿਹਨੇ ਲਿਆਂਦੀ ਉਹ? ਪਹਿਲਾਂ ਤਾਂ ਇਹ ਹੈ ਨਾ ਵੀ ਕੌਣ, ਕਿਹਨੇ ਉਲੰਘਣਾ ਕੀਤੀ ਹੈ। ਉਲੰਘਣਾ ਤਾਂ ਉਹਨਾਂ ਨੇ ਕੀਤੀ ਹੈ। ਉਹ 'ਚ ਕੱਲੀ ਚੁੱਲ੍ਹੇ ਸਮੇਟਣ ਦੇ ਨਾਲ ਨਾਲ ਇਹ ਵੀ ਕਿਹਾ ਸੀ ਇਹ ਕਮੇਟੀ ਭਰਤੀ ਕਰੂਗੀ ਤੇ ਅਕਾਲੀ ਦਲ ਸਥਾਪਿਤ ਕਰੂਗੀ। ਉਹਨਾਂ ਨੇ ਤਾਂ ਨਾ ਤਾਂ ਆਪਦਾ ਚੁੱਲ੍ਹਾ ਸਮੇਟਿਆ, ਅਸੀਂ ਤਾਂ ਉਹ ਵੀ ਕਰਤਾ ਬੰਦ, ਸੁਧਾਰ ਲਹਿਰ ਸਮਾਪਤ ਕਰਤੀ, ਤੇ ਉਹਨਾਂ ਨੇ ਆਪਦੀ ਜਿਹੜੀ ਹੈ ਪਾਰਟੀ ਵੀ ਉਵੇਂ ਚਲਾਈ ਤੇ ਆਪਦੀ ਭਰਤੀ ਵੀ ਜਿਹੜੀ ਹੈ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਤੀ।